ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਤੋਂ ਬਾਅਦ ਕਾਫੀ ਜਿਹੜੀਆਂ ਗੁੱਝੀਆਂ ਗੱਲਾਂ ਨੇ ਨਿਕਲਦੀਆਂ ਬਾਹਰ ਆਈਆਂ। ਜੇਕਰ ਗੱਲ ਕਰੀਏ, ਜਿੱਥੇ Bikram Singh Majithia 7 ਮਹੀਨੇ ਤੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਨਜ਼ਰਬੰਦ ਸਨ ਤੇ ਦੂਸਰੇ ਪਾਸੇ ਕੱਲ੍ਹ ਉਹਨਾਂ ਨੂੰ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਤੇ ਉਹ ਕੱਲ੍ਹ ਜਿਵੇਂ ਹੀ ਆਪਣੀ ਨਾਭਾ ਦੀ ਜੇਲ੍ਹ ਤੋਂ ਬਾਹਰ ਆਉਂਦੇ ਨੇ, ਆਪਣੇ ਪਰਿਵਾਰ ਨਾਲ ਮੁਲਾਕਾਤ ਕਰਦੇ ਨੇ ਤੇ ਪਰਿਵਾਰ ਤੋਂ ਮੁਲਾਕਾਤ ਕਰਨ ਤੋਂ ਬਾਅਦ ਉਹ ਜਿਵੇਂ ਹੀ ਚੰਡੀਗੜ੍ਹ ਸਥਿਤ ਆਪਣੇ ਘਰ ਵਿੱਚ ਪਹੁੰਚਦੇ ਨੇ ਤੇ ਉਹਨਾਂ ਨੇ ਕਾਫੀ ਸਨਸਨੀ ਜਿਹੜੇ ਨੇ ਗੱਲਾਂ ਦਾ ਇਹ ਰਾਜ਼ ਖੋਲ੍ਹਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਹਿਲਾਂ ਤਾਂ ਮੇਰੇ ਤੇ ਗਲਤ ਦੋਸ਼ ਲਗਾਏ ਤੇ ਦੂਸਰਾ ਉਹ ਮੈਨੂੰ ਜਿਹੜਾ ਹੈ ਮਰਵਾ ਸਕਦੇ ਨੇ, ਉਸੇ ਤਰ੍ਹਾਂ ਜਿਵੇਂ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਨਾਲ ਛੱਲੀ ਕਰ ਦਿੱਤਾ ਗਿਆ ਸੀ ਤੇ ਉਸੇ ਤਰ੍ਹਾਂ ਦੀ ਉਹ ਰਾਜਨੀਤੀ ਮੇਰੇ ਤੇ ਵੀ ਅਪਣਾ ਸਕਦੇ ਨੇ। ਉਹਨਾਂ ਨੇ ਹੋਰ ਵੀ ਕਾਫੀ ਵੱਡੇ ਰਾਜ਼ ਖੋਲ੍ਹੇ। ਉਹਨਾਂ ਨੇ ਕਿਹਾ ਕਿ ਛੁੱਟੀ ਵਾਲੇ ਦਿਨ ਜੇਲ੍ਹ ਦੇ ਅੰਦਰ ਕੁਝ ਲੋਕ ਆਏ ਸੀ, ਉਹ ਲੋਕਾਂ ਦੀ ਪਹਿਚਾਣ ਕਰ ਸਕਦੇ ਨੇ, ਲੇਕਿਨ ਇਸ ਤੋਂ ਪਹਿਲਾਂ ਜਿਹੜੇ ਨੇ ਜੇਲ੍ਹ ਦੇ ਵਿੱਚ ਮੌਜੂਦ ਸਨ, ਉਹਨਾਂ ਨੂੰ ਪਹਿਲਾਂ ਦੱਸਣਾ ਚਾਹੀਦਾ ਹੈ ਕਿ ਉਹ ਕੌਣ ਸਨ। ਉਹਨਾਂ ਨੇ ਸਿੱਧਾ AGPC ਨੂੰ ਜਿਹੜਾ ਹੈ ਅਲਟੀਮੇਟਮ ਕੀਤਾ ਹੈ ਕਿ ਜੇਕਰ ਤੁਸੀਂ ਨਹੀਂ ਦੱਸਦੇ ਤਾਂ ਉਸ ਤੋਂ ਬਾਅਦ ਮੈਂ ਰਾਜ਼ ਖੋਲ੍ਹਦੇ ਨਜ਼ਰ ਆਵਾਂਗਾ। ਯਾਨੀ ਕਿ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੈਠਿਆਂ ਵੀ ਬੱਬਰ ਖਾਲਸਾ ਵੱਲੋਂ ਧਮਕੀਆਂ ਗਈਆਂ ਨੇ ਤੇ ਦੂਸਰੇ ਪਾਸੇ ਉਹਨਾਂ ਨੇ ਹੋਰ ਵੀ ਗੱਲਾਂ ਦੇ ਰਾਜ਼ ਖੋਲ੍ਹ ਕੇ ਰੱਖੇ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਲਾਅ ਆਰਡਰ ਜਿਹੜਾ ਪੰਜਾਬ ਦਾ ਡਾਵਾਂਡੋਲ ਹੈ ਤੇ ਉਸ ਆਰਡਰ ਦੇ ਨਾਲ ਗੈਂਗਸਟਰਵਾਦ ਵੀ ਵਧਿਆ ਹੋਇਆ ਹੈ। ਜਿਵੇਂ ਗੈਂਗਸਟਰਵਾਦ ਨੇ ਪਹਿਲਾਂ ਸਿੱਧੀਆਂ ਗੋਲੀਆਂ ਨਾਲ ਛੱਲੀ ਕੀਤਾ ਸਿੱਧੂ ਮੂਸੇਵਾਲੇ ਨੂੰ, ਲੇਕਿਨ ਹੁਣ ਮੇਰੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਤੁਹਾਨੂੰ ਸੂਤਰਾਂ ਤੋਂ ਬਣਦੀ ਜਾਣਕਾਰੀ ਦੱਸਦੇ ਹਾਂ ਕਿ ਨਾਭਾ ਦੀ ਜੇਲ੍ਹ ਤੋਂ ਜ਼ਮਾਨਤ ਤੇ ਰਿਹਾਅ ਹੋਣ ਤੋਂ ਬਾਅਦ ਸੀਨੀਅਰ ਅਕਾਲੀ ਆਗੂ ਸਿੰਘ ਮਜੀਠੀਆ ਅੱਜ ਦੇਰ ਸ਼ਾਮ ਤੱਕ ਚੰਡੀਗੜ੍ਹ ਸਥਿਤ ਰਿਹਾਇਸ਼ ਤੇ ਪਹੁੰਚੇ। ਘਰ ਪਹੁੰਚਣ ਤੇ ਮਜੀਠੀਆ ਨੇ ਸਭ ਤੋਂ ਪਹਿਲਾਂ ਆਪਣੇ ਪਿਤਾ ਦੇ ਪੈਰੀਂ ਹੱਥ ਲਗਾਇਆ। ਇੱਥੇ ਭਾਵੁਕ ਮੌਕੇ ਤੇ ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ ਤੇ ਉਹਨਾਂ ਦੇ ਦੋਵੇਂ ਪੁੱਤਰ ਮੌਜੂਦ ਸਨ। ਘਰ ਪਹੁੰਚਦਿਆਂ ਹੀ ਮਜੀਠੀਆ ਮੁੜ ਹਮਲਾਵਰ ਰੋਹ ਵਿੱਚ ਨਜ਼ਰ ਆਏ ਅਤੇ ਪੰਜਾਬ ਸਰਕਾਰ ਸਮੇਤ ਮੁੱਖ ਮੰਤਰੀ ਭਗਵੰਤ ਮਾਨ ਤੇ ਗੰਭੀਰ ਇਲਜ਼ਾਮ ਲਗਾਏ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਮਜੀਠੀਆ ਨੇ ਵੱਡਾ ਦੋਸ਼ ਲਾਉਂਦੇ ਹੋਏ ਕਿ ਛੁੱਟੀ ਵਾਲੇ ਦਿਨ ਕੁਝ ਬੰਦੇ ਜੇਲ੍ਹ ਦੇ ਅੰਦਰ ਆਏ ਸਨ, ਜਿਨ੍ਹਾਂ ਬਾਰੇ ਉਹਨਾਂ ਨੂੰ ਪਤਾ ਹੈ, ਪਰ ਮੈਂ ਚਾਹੁੰਦਾ ਹਾਂ ਕਿ ADGP ਜੇਲ੍ਹ ਵਿੱਚ ਬਾਰੇ ਪਛਾਣ ਜਨਤਕ ਕਰ ਦੇਣ, ਨਹੀਂ ਤਾਂ ਅਗਲੇ ਦਿਨਾਂ ਵਿੱਚ ਮੈਂ ਦੱਸਾਂਗਾ ਕਿ ਉਹ ਕੌਣ ਸਨ। ਮਜੀਠੀਆ ਨੇ ਬੇਹੱਦ ਸਨਸਨੀਖੇਜ਼ ਬਿਆਨ ਦਿੰਦਿਆਂ ਕਿਹਾ ਹੈ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ। ਉਹਨਾਂ ਨੇ ਕਿਹਾ, ਸਰਕਾਰ ਨੇ ਮੇਰੀ ਸੁਰੱਖਿਆ ਵਾਪਸ ਲੈ ਲਈ ਹੈ, ਮੈਨੂੰ ਵੀ ਪ੍ਰਸਿੱਧ ਗਾਇਕ ਸਿੱਧੂ ਮੂਸੇਵਾਲਾ ਵਾਂਗ ਮਾਰਿਆ ਜਾ ਸਕਦਾ ਹੈ। ਮਜੀਠੀਆ ਨੇ ਕਿਹਾ ਕਿ ਪੰਜਾਬ ਦੇ ਲੋਕ ਬਹੁਤ ਦਲੇਰ ਹਨ, ਉਹ ਜਾਣਦੇ ਹਨ ਕਿ ਸੱਚ ਦੇ ਨਾਲ ਕਿਵੇਂ ਖੜਨਾ ਹੈ। ਉਹਨਾਂ ਨੇ ਕਿਹਾ, ਝੂਠੇ ਕੇਸਾਂ ਨਾਲ ਉਹਨਾਂ ਨੂੰ ਦਬਾਇਆ ਨਹੀਂ ਜਾ ਸਕਦਾ। ਸਿਆਸੀ ਹਲਕਿਆਂ ਦੇ ਵਿੱਚ ਹਲਚਲ ਪੈਦਾ ਕਰਦਿਆਂ ਮਜੀਠੀਆ ਨੇ ਇਸ਼ਾਰਾ ਕੀਤਾ ਕਿ ਪੰਜਾਬ ਦੀ ਸਿਆਸਤ ਵਿੱਚ ਬਹੁਤ ਜਲਦ ਕੁਝ ਵੱਡਾ ਤੇ ਨਵਾਂ ਹੋਣ ਵਾਲਾ ਹੈ। ਮੁੱਖ ਮੰਤਰੀ ਨਿਸ਼ਾਨਾ ਸਾਧਦਿਆਂ ਉਹਨਾਂ ਨੇ ਸਰਕਾਰ ਬਦਲਾਖੋਰੀ ਦੀ ਰਾਜਨੀਤੀ ਕਰ ਰਹੀ ਹੈ, ਪਰ ਅਦਾਲਤ ਵਿੱਚ ਸੱਚ ਦੀ ਸੱਚਾਈ ਜਿੱਤ ਹੋਈ ਹੈ। ਮਜੀਠੀਆ ਦੀ ਰਿਹਾਈ ਤੋਂ ਤੁਰੰਤ ਬਾਅਦ ਦਿੱਤੇ ਗਏ ਤਿੱਖੇ ਬਿਆਨਾਂ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਚਰਚਾ ਛੇੜ ਦਿੱਤੀ ਹੈ। ਇੱਕ ਪਾਸੇ ਜਿੱਥੇ ਅਕਾਲੀ ਦਲ ਨੂੰ ਸੱਚ ਦੀ ਜਿੱਤ ਦੱਸ ਰਹੇ ਨੇ, ਉੱਥੇ ਹੀ ਆਪ ਆਗੂਆਂ ਨੇ ਮਜੀਠੀਆ ਦੇ ਜਸ਼ਨਾਂ ਨੂੰ ਆਮ ਕਾਨੂੰਨੀ ਪ੍ਰਕਿਰਿਆ ਦਾ ਕਰਾਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਨਾਭਾ ਦੀ ਜੇਲ੍ਹ ਤੋਂ ਜ਼ਮਾਨਤ ਤੋਂ ਰਿਹਾ ਤੋਂ ਬਾਅਦ ਜਿਹੜੇ ਸੀਨੀਅਰ ਆਗੂ ਨੇ ਬਿਕਰਮ ਸਿੰਘ ਮਜੀਠੀਆ, ਉਹਨਾਂ ਨੇ ਆਪਣੇ ਘਰ ਪਹੁੰਚ ਕੇ ਕਾਫੀ ਤਿੱਖੇ ਬਿਆਨਾਂ ਦਾ ਜਿਹੜਾ ਹੈ ਬਿਆਨ ਦਿੱਤੇ ਨੇ। ਉਹਨਾਂ ਨੇ ਕਿਹਾ ਹੈ ਕਿ ਮੇਰੀ ਜਾਨ ਨੂੰ ਖਤਰਾ ਹੈ ਤੇ ਉੱਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਨੇ, ਉਸੇ ਰਾਜਨੀਤੀ ਦੇ ਅਧੀਨ ਮੈਨੂੰ ਵੀ ਮਾਰਿਆ ਜਾ ਸਕਦਾ ਹੈ, ਜਿਵੇਂ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਹੈ। ਯਾਨੀ ਕਿ ਸਿੱਧੇ ਬਿਆਨ ਸੋਧੇ ਗਏ ਨੇ ਪੰਜਾਬ ਸਰਕਾਰ ਉੱਤੇ। ਤੇ ਪੰਜਾਬ ਸਰਕਾਰ ਕੱਲ੍ਹ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਮੁੱਚੀ ਲੀਡਰਸ਼ਿਪ ਯਾਨੀ ਕਿ ਆਮ ਆਦਮੀ ਪਾਰਟੀ ਦੀ ਕਾਫੀ ਬਿਆਨਬਾਜ਼ੀ ਕਰਦੀ ਨਜ਼ਰ ਆ ਰਹੀ ਹੈ। ਜੇਲ੍ਹ ਦੇ ਵਿੱਚ ਛੁੱਟੀ ਵਾਲੇ ਦਿਨ ਪਹੁੰਚਣ ਵਾਲੀ ਗੱਲ ਵੀ ਕੀਤੀ ਗਈ ਹੈ ਕਿ ਉੱਥੇ ਕੋਈ ਬੰਦੇ ਗਏ ਸੀ, ਉਹ ਬੰਦੇ ਕੌਣ ਨੇ? ਜੇਕਰ ਇਹਦੀ ਗੱਲ ਮਤਲਬ ਦੱਸ ਦਿੰਦੇ ਨੇ ਜਿਹੜੇ AGPC ਨੇ, ਤੇ ਲੇਕਿਨ ਜੇਕਰ ਉਹ ਕਹਿੰਦੇ ਨੇ ਉਹ ਇਸ ਦਾ ਬਿਆਨ ਇਸ ਦੇ ਉੱਤੇ ਕੋਈ ਗੱਲ ਕਰਦੇ ਨਹੀਂ ਨਜ਼ਰ ਆਉਂਦੀ, ਤੇ ਉਸ ਤੋਂ ਬਾਅਦ ਉਹ Bikram Singh Majithia ਖੁਦ ਉਹਦੇ ਬਾਰੇ ਜਿਹੜਾ ਹੈ ਦੱਸਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੀਆਂ ਰੰਜਿਸ਼ਾਂ ਰਚੀਆਂ ਜਾ ਰਹੀਆਂ ਨੇ ਉਹਨਾਂ ਦੇ ਖਿਲਾਫ, Bikram Singh Majithia ਦੇ ਖਿਲਾਫ, ਤੇ ਉਹ ਜਿਹੜੀਆਂ ਨੇ ਸਹੀ ਨਹੀਂ ਹਨ। ਤੇ ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਸਿਕਿਉਰਿਟੀ ਤੱਕ ਖੋਹ ਲਈ ਗਈ ਹੈ, ਜਿਹਦੇ ਤੋਂ ਉਹਨਾਂ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ।